ਮੈਂ ਇੰਟਰੋਡਿਊਸ ਕਰਾਉਣਾ ਚਾਹਾਂਗਾ ਆਪਣੀ ਛੋਟੀ ਜਿਹੀ ਟੀਮ ਦੇ ਨਾਲ। ਛੋਟੀ ਜਿਹੀ ਟੀਮ ਹੈ, ਲੇਕਿਨ ਇਹਨਾਂ ਦੀ ਮਿਹਨਤ ਪੂਰੇ 2 ਮਹੀਨੇ ਦੀ ਹੈ। ਔਰ ਮਰਦ ਦੇ ਕਿਰਦਾਰ ਦੇ ਵਿੱਚ ਅਜੇ ਜੇਠੀ, ਜਿਹੜੇ ਕਿ ਇੱਕ ਬਹੁਤ ਵਧੀਆ ਐਕਟਰ ਨੇ ਔਰ ਫਿਲਮ ਸਟਾਰ ਨੇ। ਤੁਸੀਂ ਮਨੀ ਹਾਈਸਟ ਵਰਗੀਆਂ ਹਾਲੀਵੁੱਡ ਸੀਰੀਜ਼ ਦੇ ਵਿੱਚ, ਫਿਲਮਾਂ ਦੇ ਵਿੱਚ ਇਹਨਾਂ ਨੂੰ ਦੇਖਿਆ ਹੋਵੇਗਾ। ਬੇਸਿਕਲੀ ਇਹ ਸਪੇਨ ਦੇ ਵਿੱਚ ਰਹਿੰਦੇ ਨੇ, ਇੱਥੇ ਆਏ ਹੋਏ ਸੀ ਤੇ ਇਹ ਅਸੀਂ ਜਾਮ ਨਾਟਕ ਦੇ ਜਾਮ ਚ ਫਸਾ ਲਏ।
ਬਹੁਤ ਵਧੀਆ, ਬਹੁਤ ਵਧੀਆ।
ਔਰਤ ਦੇ ਕਿਰਦਾਰ ਦੇ ਵਿੱਚ ਰੂਪੀ ਮਾਨ। ਰੂਪੀ ਮਾਨ ਪੰਚਕੂਲੇ ਰਹਿੰਦੀ ਹੈ, ਫਿਲਮਾਂ ਕਰ ਰਹੀ ਹੈ, theatre ਕਰ ਰਹੀ ਹੈ ਔਰ ਇਹ ਡੀਐਮ ਕਾਲਜ ਮੋਗੇ ਤੋਂ ਮੇਰੀ ਸਟੂਡੈਂਟ ਹੈ। ਉਦੋਂ ਦੀ ਲਗਾਤਾਰ ਇਹ ਮੇਰੇ ਨਾਲ ਇਨ ਟੱਚ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਸ਼ਿੱਦਤ ਨਾਲ ਇਸ ਨੇ ਇਹ ਕਿਰਦਾਰ ਅਦਾ ਕੀਤਾ। ਔਰ ਸਾਡਾ ਗੂਗੋ, ਗੂਗੋ ਅਨਲਿਮਿਟਿਡ, ਇਹਦੀ ਕਪੈਸਿਟੀ ਅਨਲਿਮਿਟਿਡ ਹੈ ਔਰ ਇਹਦੀ ਮਿਹਨਤ ਅਨਲਿਮਿਟਿਡ ਹੈ। ਅਸੀਂ ਇਸ ਨੂੰ ਇਸ ਪ੍ਰੋਡਕਸ਼ਨ ਦੇ ਵਿੱਚੋਂ 10 ਵਾਰੀ ਕੱਢਿਆ, ਕਿਉਂਕਿ ਇਹ ਕਦੇ ਵਧੀਆ ਐਕਟਿੰਗ ਨਹੀਂ ਸੀ ਕਰਦਾ, ਕਦੇ ਡਾਇਲੌਗ ਭੁੱਲ ਜਾਂਦਾ ਸੀ, ਕਦੇ ਨੌਨ ਸੀਰੀਅਸ ਸੀ, ਕਦੇ ਟਾਈਮ ਤੇ ਨਹੀਂ ਸੀ ਆਉਂਦਾ। ਪਰ ਅੱਜ ਦੇਖ ਸਕਦੇ ਹੋ ਤੁਸੀਂ, ਪੂਰੇ 2 ਮਹੀਨੇ ਦੇ ਬਾਅਦ ਇਸਨੇ ਕੁਝ ਬੱਚੇ ਜਿਹੜੇ ਕਿ ਪੰਜਾਬ ਯੂਨੀਵਰਸਿਟੀ ਦੇ ਰਿਸਰਚ ਸਕਾਲਰ ਨੇ, ਮੇਰੇ ਨਾਲ PhD ਕਰ ਰਹੇ ਨੇ ਔਰ ਪਿਛਲੇ 15 ਦਿਨ ਤੋਂ ਉਹ ਵੀ ਡੇ ਨਾਈਟ ਇਸ ਪ੍ਰੋਡਕਸ਼ਨ ਦੇ ਵਿੱਚ ਲੱਗੇ ਹੋਏ ਨੇ। ਉਹਨਾਂ ਨੂੰ ਹੌਸਲਾ ਮਿਲੂਗਾ। ਮੈਂ 1 ਮਿੰਟ ਲਈ ਉਹਨਾਂ ਸਾਰੇ ਬੱਚਿਆਂ ਨੂੰ ਮੰਚ ਤੇ ਸੱਦਣਾ ਚਾਹਾਂਗਾ। ਪ੍ਰਿਯੰਕਾ, ਹਰਦੀਪ, ਨਿਰਮਲ, ਗਗਨ, ਹਰਜੀਤ ਇੰਦਰ, ਇਹ ਸਾਰੇ ਬੱਚੇ ਨੇ ਜਿਨ੍ਹਾਂ ਨੇ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਮਿਹਨਤ ਕੀਤੀ। ਦੋ ਟੈਕਨੀਸ਼ੀਅਨ ਜਿਹੜੇ ਕਿ ਸਾਰੀ ਪ੍ਰੋਡਕਸ਼ਨ ਦੀ ਜਿੰਦ ਜਾਨ ਸੀ, ਬੈਕਗ੍ਰਾਉਂਡ ਸਕੋਰ ਦੇ ਉੱਪਰ ਕੁਲਜਿੰਦਰ ਕਿੰਦੂ ਔਰ ਲਾਈਟ ਕਰਨ ਗੁਲਜ਼ਾਰ, ਜਿਹੜੇ ਕਿ ਇਸ ਪ੍ਰੋਡਕਸ਼ਨ ਦੇ ਮੈਨੇਜਰ ਵੀ ਸੀ, ਸਾਰੀ ਪ੍ਰੋਡਕਸ਼ਨ ਉਹਨਾਂ ਨੇ ਸੰਭਾਲੀ, ਕਰਨ ਗੁਲਜ਼ਾਰ। ਮੈਂ ਧੰਨਵਾਦ ਕਰਨਾ ਚਾਹਾਂਗਾ, ਉਹ ਸੌਰੀ, ਇੱਕ ਬਹੁਤ ਹੀ ਪਿਆਰਾ, ਬਹੁਤ ਹੀ ਸ਼ਾਨਦਾਰ ਇਨਸਾਨ, ਐਕਟਰ ਰਹਿ ਗਿਆ ਸੀ ਇੰਟਰੋਡਿਊਸ ਕਰਾਉਣ ਵਾਲਾ ਔਰ ਮੈਂ ਚਾਹੂੰਗਾ ਕਿ ਮੈਂ ਨਾ ਹੀ ਦੱਸਾਂ ਕਿ ਉਹ ਪਵਨਦੀਪ ਚੌਹਾਨ, ਪਲੀਜ਼। ਅਸੀਂ ਇਹ ਕਰੈਕਟਰ ਡਬਲ ਟੀਮ ਤਿਆਰ ਕੀਤੀ ਸੀ ਤਾਂ ਕਿ ਦੋ ਦੋ ਐਕਟਰ ਲਗਾਤਾਰ ਕੰਮ ਕਰ ਰਹੇ ਸੀ ਔਰ ਇਹ ਪਵਨਦੀਪ ਚੌਹਾਨ ਬਹੁਤ ਪਿਆਰਾ ਸਿੰਗਰ ਵੀ ਹੈ। ਇਹ ਮਰਦ ਦਾ ਕਿਰਦਾਰ ਅਦਾ ਕਰ ਰਿਹਾ ਸੀ ਅਜੇ ਜੇਠੀ ਦੇ ਨਾਲ। ਤੇ ਹੋਇਆ ਕੀ ਕਿ ਇਹ ਜਦੋਂ ਨੌਨ ਸੀਰੀਅਸ ਸੀਗਾ, ਆਖਰੀ ਦਿਨ ਅਸੀਂ 5 ਦਿਨ ਪਹਿਲਾਂ ਇਸ ਨੂੰ ਕੱਢ ਕੇ ਤੇ ਇਸ ਨੂੰ ਤਿਆਰ ਕਰ ਲਿਆ ਔਰ ਫਿਰ ਇਸ ਨੇ ਸਾਡੇ ਘਰ ਦੇ ਬਾਹਰ ਆ ਕੇ ਸਟ੍ਰਾਈਕ ਕਰਤੀ।
ਔਰ ਫਿਰ ਹੋਇਆ ਕੀ ਕਿ ਇਹ ਦੋ ਕਰੈਕਟਰ ਕਰਨ ਦੇ ਚੱਕਰ ਦੇ ਵਿੱਚ ਪਵਨਦੀਪ ਉੜ ਗਿਆ ਵਿਚਾਰਾ। ਜਦੋਂ ਇਹਨੂੰ ਦੁਬਾਰਾ ਕਰਾਇਆ ਕਰੀਏ ਤੇ ਅੱਧੇ ਡਾਇਲੌਗ ਉਹ ਬੋਲਦਿਆ ਕਰੇ, ਅੱਧੇ ਉਹ ਬੋਲਦਿਆ ਕਰੇ। ਤਾਂ ਫਿਰ ਅਸੀਂ ਪਵਨਦੀਪ ਨੂੰ ਇਸ ਵਾਰ ਸਟੇਜ ਤੇ ਪ੍ਰੈਜ਼ੈਂਟ ਨਹੀਂ ਕਰ ਪਾਏ। ਬਹੁਤ ਪਿਆਰਾ ਬੱਚਾ ਔਰ ਬਹੁਤ ਹੀ ਵਧੀਆ ਇਨਸਾਨ ਹੈ, ਜਿਸ ਨੇ ਲਾਈਟਿੰਗ ਦੇ ਉੱਪਰ ਸਾਡੀ ਪੂਰੀ ਸਪੋਰਟ ਕੀਤੀ। ਉਹਨੇ ਦੇਰ ਤੇ ਗੱਲ ਨਹੀਂ ਲਾਈ ਕਿ ਉਹਨੇ 2 ਮਹੀਨੇ ਇਸ ਪ੍ਰੋਡਕਸ਼ਨ ਲਈ ਦਿੱਤੇ ਸੀ। Thank you Pawandeep. ਔਰ ਮੈਂ ਧੰਨਵਾਦ ਕਰਨਾ ਚਾਹਾਂਗਾ ਪੰਜਾਬ ਕਲਾ ਪਰਿਸ਼ਦ ਦਾ, ਜਿਨ੍ਹਾਂ ਨੇ ਸਾਨੂੰ ਇਹ ਆਡੀਟੋਰੀਅਮ ਦਿੱਤਾ। ਮੈਂ ਧੰਨਵਾਦ ਕਰਨਾ ਚਾਹਾਂਗਾ ਅਨੀਤਾ ਅਤੇ ਸ਼ਬਦੀਸ਼ ਦਾ, ਜਿਨ੍ਹਾਂ ਨੇ ਸਾਨੂੰ ਰਿਹਰਸਲ ਦੇ ਲਈ ਨਾ ਸਿਰਫ ਸਪੇਸ ਦਿੱਤੀ ਬਲਕਿ ਸਾਨੂੰ ਹਰ ਇੱਕ ਫੈਸਿਲਿਟੀ ਆਪਣੇ ਸੁਚੇਤਕ ਸਕੂਲ ਆਫ ਐਕਟਿੰਗ ਦੇ ਵਿੱਚ ਦਿੱਤੀ। ਉਹਨਾਂ ਨੂੰ ਇਹ ਨਾਟਕ ਪੂਰਾ ਨਹੀਂ ਸੀ ਹੋ ਸਕਦਾ। ਔਰ ਅੰਤ ਦੇ ਵਿੱਚ ਮੈਂ ਤੁਹਾਡਾ ਦੋ ਤਰੀਕੇ ਨਾਲ ਧੰਨਵਾਦ ਕਰਨਾ ਚਾਹੂੰਗਾ। ਇਹ ਕਿ ਤੁਸੀਂ ਇੱਥੇ ਆਏ, ਬਿਲਕੁਲ ਟਾਈਮ ਤੇ ਆਏ, ਤੇ ਦੂਜਾ ਧੰਨਵਾਦ ਉਹ ਜਿਹੜਾ ਹੁਣ ਤੁਸੀਂ ਕਰਨ ਜਾ ਰਹੇ ਹੋ, ਉਹ ਇਹ ਕਿ ਸਾਡੇ ਕੋਲ ਇਸ ਨਾਟਕ ਦੇ ਲਈ ਕੋਈ ਸਪਾਂਸਰਸ਼ਿਪ ਨਹੀਂ ਹੈ। ਸਾਨੂੰ ਇਹ ਹਾਲ ਜ਼ਰੂਰ ਫ੍ਰੀ ਮਿਲ ਗਿਆ, ਲੇਕਿਨ 2 ਮਹੀਨੇ ਪ੍ਰੋਡਕਸ਼ਨ ਦੇ ਖਰਚੇ ਔਰ ਇਹ ਆਰਟਿਸਟ ਜਿਹੜੇ ਕਿ ਸਾਰੇ ਫ੍ਰੀਲਾਂਸਰ ਨੇ, theatre ਉੱਪਰ ਡਿਪੈਂਡੈਂਟ ਨੇ, ਸਾਡੇ ਕੋਲ ਇੰਨਾ ਜੋਗੇ ਪੈਸੇ ਨਹੀਂ ਸੀ। ਫਿਰ ਅਸੀਂ ਫੈਸਲਾ ਕੀਤਾ ਕਿ ਜਾ ਕੇ ਸਰਕਾਰ ਦੇ ਕਿਸੇ ਦੁੱਕੀ ਤਿੱਕੀ ਮਿਨਿਸਟਰ ਦੇ ਕੋਲੇ ਜਾ ਕੇ ਹੱਥ ਅੱਡਣ ਨਾਲੋਂ ਚੰਗਾ ਕਿ ਅਸੀਂ ਤੁਹਾਨੂੰ ਆਪਣੀ ਸਰਕਾਰ ਮੰਨ ਲਈਏ ਤੇ ਤੁਹਾਡੇ ਕੋਲੋਂ ਇਹ ਉਮੀਦ ਕਰੀਏ ਕਿ ਜੇ ਤੁਹਾਨੂੰ ਇਹ ਨਾਟਕ ਪਸੰਦ ਆਇਆ ਤਾਂ ਜਿਹੜਾ ਤੁਹਾਨੂੰ ਅਸੀਂ ਕਾਰਡ ਭੇਜਿਆ ਸੀ ਉਹਦੇ ਉੱਪਰ QR code ਹੈ, ਤੁਸੀਂ ਉੱਥੇ 20, 50, 100, 200 ਜੋ ਤੁਹਾਨੂੰ ਠੀਕ ਲੱਗੇ ਤੁਸੀਂ ਕੰਟਰੀਬਿਊਟ ਕਰ ਸਕਦੇ ਹੋ। ਔਰ ਸਾਡੇ ਬੱਚੇ ਜਿਹੜੇ ਨੇ ਇਹ ਹੁਣੇ ਬਾਹਰ ਖੜੇ ਹੋਣਗੇ, ਇਹਨਾਂ ਕੋਲ ਵੀ QR code ਹੈ। ਤੁਹਾਡੇ ਕੋਆਪਰੇਸ਼ਨ ਦੇ ਨਾਲ, ਸਾਡੀ ਕੰਟਰੀਬਿਊਸ਼ਨ ਦੇ ਨਾਲ ਅਗਾਂਹ ਤੋਂ ਵੀ ਇਸ ਪ੍ਰੋਡਕਸ਼ਨ ਨੂੰ ਅਸੀਂ ਜਾਰੀ ਕਰ ਸਕਾਂਗੇ, ਵਰਨਾ ਤੁਸੀਂ ਜਾਣਦੇ ਹੋ ਕਿ theatre ਬਹੁਤ ਮਹਿੰਗਾ ਆਰਟ ਹੈ। ਅਸੀਂ ਟਾਈਮ ਖਰਚ ਸਕਦੇ ਹਾਂ, ਜੇਬਾਂ ਤੋਂ ਪੈਸੇ, ਤੁਸੀਂ ਜਾਣਦੇ ਹੋ ਕਿ ਸਾਰਿਆਂ ਇਹ ਤੁਹਾਡੀ ਵੀ ਨਾਲ ਜ਼ਿੰਮੇਵਾਰੀ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਇਹੋ ਜਿਹਾ theatre ਜਿੰਦਾ ਰਵੇ ਤਾਂ ਸਿਰਫ ਸਾਡੀ ਨਹੀਂ, ਤੁਹਾਡੇ ਆਲੇ ਦੁਆਲੇ ਜਿੱਥੇ ਵੀ theatre ਹੁੰਦਾ ਤੁਸੀਂ theatre ਵਾਲਿਆਂ ਨੂੰ ਇੰਨਾ ਕੋਆਪਰੇਟ ਕਰ ਸਕਦੇ ਹੋ। ਸਰਕਾਰਾਂ ਤੋਂ ਸਾਨੂੰ ਕੋਈ ਉਮੀਦ ਨਹੀਂ, ਅਸੀਂ ਜੋ ਕਰ ਸਕਦੇ ਸੀ ਮੈਕਸਿਮਮ ਪੰਜਾਬ ਦੇ ਵਿੱਚ ਇੱਕ ਕਲਾਕਾਰ ਮੁੱਖ ਮੰਤਰੀ ਬਣਾ ਕੇ ਦੇਖ ਲਿਆ। ਤੁਹਾਡੇ ਤੋਂ ਜ਼ਰੂਰ ਸਾਨੂੰ ਉਮੀਦ ਹੈ। Thank you very much advance ਦੇ ਵਿੱਚ ਇੱਕ ਵਾਰੀ ਫਿਰ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ। ਸਾਰਿਆਂ ਦੇ ਉੱਤੇ ਆਉਣ ਲਈ।